ਸਾਨੂੰ ਖਰੀਦਣ ਨੂੰ ਵਿਕਦੇ ਇਹ।
ਪ੍ਰੈਮੋ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੀਨ ਚੋਪੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰੈਮੋ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੀਨ ਚੋਪੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਇੱਕ ਇੱਕ ਮਹੀਨਾ ਹੋ ਗਿਆ, ਨੰਬਰ ਨਹੀਂ ਆਇਆ ਕਰਦੇ ਸਾਡੇ। ਇਹਨਾਂ ਦਾ 2 ਦਿਨ ਬਾਅਦ ਟਰਾਲਾ ਰੋਕਦਾ, ਰੋਣ ਲੱਗ ਪਏ ਕੱਲ ਰੋਣ।
ਰੋਜ਼ ਗੱਡੀਆਂ ਭਰਦੇ ਚਾਰ ਚਾਰ।
ਰੋਜ਼, ਰਾਤ ਨੂੰ ਵੀ, ਦਿਨਾਂ ਨੂੰ ਵੀ। ਆਪਣੀ ਗੱਡੀ 3 ਘੰਟੇ 'ਚ ਕੱਢਿਆ ਕਰਦੇ, ਸਾਨੂੰ 7-7 ਘੰਟੇ ਅੰਦਰ ਲਾ ਦਿੰਦੇ ਗੱਡੀ ਕੱਢਣ ਨੂੰ। ਇੰਨਾ ਬੁਰਾ ਹਾਲ ਕੀਤਾ ਵਾ ਹੀ ਨਹੀਂ।
ਕਦੋਂ ਤੋਂ ਚੱਲ ਰਿਹਾ ਜੀ ਸਿਲਸਿਲਾ ਇਹ?
ਖਰੀਦਣਾ ਚਾਹੁੰਦੇ, ਇਹ ਸਭ ਨੂੰ ਖਰੀਦਣਾ ਚਾਹੁੰਦੇ ਆ। ਤੁਹਾਨੂੰ ਵੀ ਇਸੀ ਕਰਕੇ ਅੰਦਰ ਬਾੜਨੇ ਨੂੰ ਕਹਿੰਦੇ ਵੀ ਸਾਤੋਂ ਪੈਸੇ ਲੈ ਲਓ। ਹੋਰ ਗੱਲ ਕੋਈ, ਸਾਡਾ ਮੂੰਹ ਬੰਦ ਕਰਨ ਨੂੰ ਪਬਲਿਕ ਤਾਂ ਕੋਈ ਚੱਕਰ ਨਹੀਂ, ਕਿਹੜੇ ਮੇਨ ਬੰਦੇ ਉਹਨਾਂ ਦਾ ਮੂੰਹ ਬੰਦ ਕਰਨੇ ਨੂੰ ਫਿਰਦੇ ਇਹ।
ਕਿਵੇਂ ਦੇ ਹਾਲਾਤ ਹੈ, ਸਵੇਰ ਦੇ ਹਾਲਾਤ ਦੱਸ ਦਿਓ।
ਭਾਈ, ਇਸ ਵੇਲੇ ਬਹੁਤ ਹਾਲਾਤ ਆ ਸਵੇਰ ਦੇ ਭੁੱਖੇ ਭਾਣੇ। ਮੇਨ ਗੇਟ ਵੀ ਬੰਦ ਕਰਤਾ ਇਹਨਾਂ ਨੇ। ਮੇਨ ਗੇਟ ਇਸ ਕਰਕੇ ਬੰਦ ਕੀਤਾ ਵੀ ਕੋਈ ਵੀ ਬੰਦਾ ਬਾਹਰ ਦਾ ਅੰਦਰ ਨਾ ਆਵੇ, ਅੰਦਰ ਦਾ ਬਾਹਰ ਨਾ ਜਾਵੇ, ਸਾਡੀ ਕੋਈ ਮਾੜੀ ਕਰਤੂਤ ਕਿਸੇ ਨੂੰ ਦੱਸ ਨਾ ਸਕੇ ਬਾਹਰ ਜਾ ਕੇ।
ਹਾਲਾਤ ਕਿਦਾਂ ਦੇ ਆ ਤੁਹਾਡੇ ਯੂਨੀਅਨ ਦੇ?
ਭਾਜੀ, ਇਸ ਟਾਈਮ ਬਹੁਤ ਬੁਰੇ ਹਾਲਾਤ ਹੈ, ਭੁੱਖੇ ਮਰਨੇ ਵਾਲੇ ਹਾਲਾਤ ਹੋਏ ਪਏ ਆ ਭਾਜੀ।
ਮਹੀਨੇ 'ਚ ਇੱਕ ਗੇੜਾ ਆਉਂਦਾ ਜੀ, ਮਹੀਨੇ 'ਚ ਇੱਕ ਗੇੜਾ।
ਉਹ ਵੀ ਪੇਮੈਂਟ 3 ਮਹੀਨੇ, 4 ਮਹੀਨੇ ਬਾਅਦ ਸਾਡੀ ਪੇਮੈਂਟ ਪਾਇਆ ਕਰਦੇ।
20-20 ਲੱਖ ਦੀਆਂ ਗੱਡੀਆਂ, 20-20 ਲੱਖ ਦੀ, 25-25 ਲੱਖ ਦੀ ਗੱਡੀ ਆ। ਇੱਕ ਗੇੜਾ ਮਹੀਨੇ 'ਚ ਲੱਗ ਰਿਹਾ ਸਾਡਾ। ਸਾਡੇ ਕੋਲ ਗੱਡੀਆਂ ਸੀ ਕਿਹੜਾ ਚਲਾਉਣ ਨੂੰ ਲਈਆਂ, ਅਸੀਂ ਤਾਂ ਖੜਾਉਣ ਨੂੰ ਲਈਆਂ ਗੱਡੀਆਂ। ਇਹ ਕਹਿੰਦੇ ਆਪਣੀਆਂ ਗੱਡੀਆਂ ਦਾ ਡੇਲੀ ਗੇੜਾ। ਇਹਨਾਂ ਨੇ ਡਬਲ ਡਬਲ ਡਰਾਈਵਰ ਰੱਖੇ ਹੋਏ ਗੱਡੀਆਂ ਪਰ। ਡਬਲ ਡਬਲ।
ਰਾਤ ਨੂੰ ਦੱਸਿਆ ਜਾ ਰਿਹਾ ਚਾਰ ਟਰਾਲੇ ਵੱਡੇ ਘੋੜੇ ਕੱਢਣ ਲੱਗੇ ਸੀਗੇ ਤਾਂ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ।
ਹਾਂਜੀ ਭਾਈ, ਹਾਂਜੀ।
ਕੱਢ ਦਿੱਤੇ ਜੀ ਉਹ।
ਉਹ ਕੱਢਤੇ ਜਿਹੜੇ ਬੰਦਿਆਂ ਨੇ ਰੋਕੇ, ਉਹ ਗੱਡੀਆਂ ਇਹਨਾਂ ਨੇ ਅੰਦਰ ਖੜੀਆਂ ਕਰਤੀਆਂ, ਦੂਜੀਆਂ ਗੱਡੀਆਂ ਭਰ ਕੇ ਕੱਢਤੀਆਂ ਜਿਹਦੇ ਨੰਬਰ ਨਹੀਂ ਤੇ।
ਠੀਕ ਹੈ।
ਐਦਾਂ ਕਰਦੇ। ਇਹਦਾ ਬਹੁਤ ਇਹਦਾ ਰੋਜ਼ ਦਾ ਕੰਮ ਹੈ ਜੀ ਇਹਨਾਂ ਦਾ, ਰੋਜ਼ ਦਾ ਕੰਮ ਹੈ, ਰੋਜ਼ ਦਾ ਇਹਨਾਂ ਦਾ।
ਇਹ ਪਹਿਲੀ ਵਾਰ ਹੋਇਆ ਕਿ
ਸਾਡੇ ਨਾਲ ਰੋਜ਼ ਕੁੱਤੇ ਖਾਣੀ ਕਰਦੇ ਜੀ ਇਹ।
ਤੁਸੀਂ ਕਦੋਂ ਕਦੋਂ ਦੇ ਖੜੇ ਹੋਏ ਇੱਥੇ?
ਅਸੀਂ ਸਵੇਰ 10 ਵਜੇ ਤੇ ਲਗਾਤਾਰ ਬੈਠ ਕੇ ਸਭ ਇੱਥੇ ਆ ਗਏ।
25-25 ਦਿਨ ਹੋ ਗਏ ਜੀ ਗੱਡੀਆਂ ਭਰੀ ਯਾਰ, ਗੇੜੇ ਨੰਬਰ ਹੀ ਨਹੀਂ ਆਇਆ ਕਰਦੇ।
ਸਾਡਾ ਨੰਬਰ ਕੱਟ ਕੇ ਉੱਪਰ ਤੇ ਸਾਨੂੰ ਕਹਿੰਦੇ ਤੁਹਾਡੀ ਗੱਡੀ ਕੈਂਸਲ ਆ, ਆਪਣੀਆਂ ਗੱਡੀਆਂ ਭਰ ਕੇ ਭੇਜ ਦਿੰਦੇ। ਇੱਥੇ ਸਾਡਾ ਯੂਨੀਅਨ ਚ ਨੰਬਰ ਕਟਾਉਂਦੇ, ਨੰਬਰ ਆ ਕੇ ਜਦੋਂ ਫਾਰਮ ਲੈ ਕੇ ਅੰਦਰ ਜਾਂਦੇ, ਛੂਟ ਪਲਾਉਂਦੇ, ਗੱਡੀ ਨਾ ਭਰਿਓ ਜੀ, ਮਾਲ ਹੈ ਨਹੀਂ। ਬਾਅਦ ਚ ਆਪਣੀਆਂ ਗੱਡੀਆਂ ਭਰ ਕੇ ਭੇਜ ਦਿੰਦੇ, ਸਾਡੀ ਗੱਡੀਆਂ ਕੈਂਸਲ ਕਰ ਦਿੰਦੇ।
ਥੋੜੇ ਦਿਨ ਪਹਿਲਾਂ ਵੀ ਇੱਕ ਰੌਲਾ ਪਿਆ ਸੀ, ਉਹਦੇ ਵਿੱਚ ਬੋਲਿਆ ਸੀ ਕਿ 25 ਗੱਡੀਆਂ ਤੁਹਾਡੀ ਭਰੂਗੀ, ਇੱਕ ਟਰਾਲਾ ਇਹਨਾਂ ਦਾ ਭਰੂਗਾ ਉਹ ਇਸ ਪਰ
ਭਾਜੀ, ਉਹ ਰੂਲ ਹੀ ਨਹੀਂ, ਬਸ ਕਹਿਣ 'ਚ ਹੀ ਹੋਇਆ ਭਾਜੀ, ਉਹ ਵੀ ਕੋਈ ਨਹੀਂ ਹੋਇਆ ਇਹਨਾਂ ਦਾ ਫੁੱਲ। ਉਹ ਵੀ ਇਹਨਾਂ ਨੇ ਖਤਮ ਕਰਤਾ, ਬੰਦ ਕਰਤਾ ਸਭ ਕੁਝ।
ਕਹਿ ਦਿੰਦੇ ਇਹ ਉਸ ਮੁੱਦੇ ਤੇ ਪੁੱਜਦੇ ਹੀ ਨਹੀਂ। ਕਹਿ ਦਿੰਦੇ ਇਹ 25 ਗੱਡੀਆਂ ਬਾਅਦ ਇੱਕ ਗੱਡੀ ਭਰਨੀ, ਰੋਜ਼ ਚਾਰ ਚਾਰ ਗੱਡੀਆਂ ਭਰਦੇ ਡੇਲੀ।
ਤੁਹਾਡੇ ਅੱਗੇ ਪ੍ਰਧਾਨ ਹੋਰ ਕਮੇਟੀ ਕਿੱਥੇ ਹੈ ਜੀ?
ਅੰਦਰ ਗਏ ਵੇ ਜੀ ਉਹ ਮੀਟਿੰਗ ਦੇ।
ਜਿੱਦਾਂ ਸਰ 80-20 ਦੀ ਗੇਮ ਹੋਈ ਸੀ, 80-20 ਰੇਸ਼ੋ ਦੀ, ਤੇ ਇੱਕ ਜਿਹੜਾ ਘੋੜਾ ਹੈ ਉਹ ਕਿੰਨੇ ਤੁਹਾਡੀਆਂ ਗੱਡੀਆਂ ਭਰਦਾ?
ਸਾਡੇ ਘੋੜੇ ਜਾਂਦਾ ਜੀ, ਸਾਡੀ ਗੱਡੀ ਜਾਂਦਾ 25 ਟਨ ਮਾਲ, ਇਹਨਾਂ ਦੀ ਗੱਡੀ ਜਾਂਦਾ 50 ਟਨ ਮਾਲ।
25 ਟਨ ਮਾਲ, 50 ਟਨ ਮਾਲ, ਠੀਕ ਹੈ।
ਹਾਂਜੀ, ਇਹ ਉਹ ਰੇਸ਼ੋ ਕਰਦੇ। ਜੇ ਸਾਡੀ ਗੱਡੀ 25 ਟਨ ਮਾਲ ਲੈ ਕੇ ਜਾਂਦੀ, ਇਹਨਾਂ ਦੀ 25 ਟਨ ਕਿਉਂ ਨਹੀਂ ਲੈ ਕੇ ਜਾਂਦੀ ਗੱਡੀ ਮਾਲ? ਸਾਨੂੰ 25 ਟਨ, ਆਪ 50-50 ਟਨ ਦੇ ਘੋੜੇ। ਇਹਨਾਂ ਦਾ ਆਪਣਾ ਘੋੜਾ ਕੋਈ ਨਹੀਂ ਹੈਗਾ, ਸਾਰੇ ਘੋੜੇ ਇਹਨਾਂ ਦੇ ਰਿਸ਼ਤੇਦਾਰਾਂ ਦੇ ਆ, ਜਿਹੜੇ ਅੰਦਰ ਬੰਦੇ ਆ ਉਹਨਾਂ ਦੇ ਆ ਘੋੜੇ, ਮੁਲਾਜ਼ਮ ਉਹਨਾਂ ਦੇ ਘੋੜੇ, ਡੋਗਰੇ ਉਹਨਾਂ ਦੇ ਘੋੜੇ ਅੰਦਰ।
ਮੁਲਾਜ਼ਮਾਂ ਦੇ ਆ।
ਇਹ ਦੋ ਦੋ ਗੱਡੀਆਂ ਪਾਈਆਂ ਵੀ ਨਹੀਂ। ਆਪਣਾ ਡੇਲੀ ਗੇੜਾ ਇਹਨਾਂ ਦਾ, ਸਾਡਾ ਮਹੀਨੇ 'ਚ ਇੱਕ ਗੇੜਾ ਏ।
ਅੱਛਾ, ਰਾਤ ਕਿੰਨੇ ਟਰਾਲੇ ਭਰੇ?
ਰਾਤ ਚਾਰ ਭਰੇ ਜੀ ਇਹਨਾਂ ਨੇ।
ਫਿਰ ਤੁਹਾਡੀ 100 ਗੱਡੀਆਂ ਹੋਈਆਂ ਕੱਲ?
25 ਗੱਡੀਆਂ ਭਰਦੀਆਂ, 25 20 25 ਗੱਡੀਆਂ ਭਰਦੀਆਂ।
25 ਗੱਡੀਆਂ ਹੋਈਆਂ ਜੀ, ਉਹ ਵੀ 25 ਤੇਰੀ 25 ਗੱਡੀਆਂ।
ਠੀਕ ਹੈ ਫਿਰ।
18 ਗੱਡੀਆਂ ਦੀਆਂ ਗਲਤ
ਜਦੋਂ ਤੁਸੀਂ ਰੋਕ ਲਿਆ ਉਹਦੇ ਬਾਅਦ
ਉਹ ਵੀ ਅਜੇ ਅੰਦਰ ਖੜੀਆਂ ਜੀ, ਭਰੀਆਂ ਵਾ, ਉਹ ਵੀ ਨਹੀਂ ਨਿਕਲੀਆਂ ਬਾਹਰ ਕਿਤੇ ਵੀ।
ਹਾਲਾਤ ਕੀ ਬਣੇ ਜਦੋਂ ਤੁਸੀਂ ਰੋਕ ਲਏ ਆ?
ਉਹ ਗੱਡੀਆਂ ਅੰਦਰ ਖੜੀਆਂ ਜੀ, ਜਿਹੜੀਆਂ ਅਸੀਂ ਰੋਕੀਆਂ ਉਹ ਅੰਦਰ ਖੜੀਆਂ, ਹੋਰ ਨੰਬਰ ਦੀਆਂ ਦੋ ਗੱਡੀਆਂ ਇਹਨਾਂ ਨੇ ਬਾਹਰ ਕੱਢਤੀਆਂ ਰਾਤ ਨੂੰ 12 ਵਜੇ।
police ਵੀ ਮੌਕੇ ਦੀ ਪਹੁੰਚੀ ਸੀ, ਕਿਆ ਏਦਾਂ ਦੇ ਹਾਲਾਤ ਪੈਦਾ ਹੋ ਗਏ, police ਨੂੰ ਆਉਣਾ ਪੈ ਗਿਆ?
police ਪਰਚੇ ਕਰਾਉਂਦੇ ਸਾਨੂੰ, ਕਹਿੰਦੇ ਪਰਚੇ ਦੇਣੇ।
ਕਹਿੰਦੇ ਜੀ ਪਰਚੇ ਦੇਣੇ ਤੁਹਾਡੇ ਪਰ ਸਾਰਿਆਂ ਪਰ।
ਤੁਹਾਨੂੰ ਡਰ
ਠੀਕ ਹੈ ਜੀ, ਡਰਨਾ ਹੀ ਪੈਣਾ ਜੀ।
ਭਾਈ ਮਰਦਾ ਕਿਆ?
ਇੱਕ ਸਾਲ ਤੋਂ ਉੱਪਰ ਹੋ ਗਏ, ਸਾਡੇ ਕਿਆ ਹਾਲਾਤ ਕੀਤੇ ਹੋਏ ਨੇ। ਸਾਡੀਆਂ ਗੱਡੀਆਂ ਦੇ ਹਾਲਾਤ ਦੇਖੋ ਜੀ, ਕੰਮ ਨਹੀਂ ਕਰਾ ਰਹੇ ਗੱਡੀਆਂ ਦੇ, ਜਾਂ ਪੈਸੇ ਨਹੀਂ ਆਏ, ਕੰਮ ਕਿੱਥੇ ਦੇ ਕਰਾਣੇ ਜੀ? ਠੀਕ ਹੈ ਜੀ, ਫਿਰ ਧਮਕੀਆਂ ਦਿੰਦੇ ਵੀ ਤੁਹਾਡੇ ਵੀ ਪਰਚੇ ਕਰਾਣੇ, ਅਸੀਂ ਐ ਕਰਾਣਾ।
ਤੁਹਾਡੇ ਸੁਣਨੇ ਵਾਲਾ ਕੋਈ ਨਹੀਂ ਹੈ?
ਸੁਣਨੇ ਵਾਲਾ ਮੰਤਰੀ ਕੋਲ ਜਾਏ, ਅਰਦਾਸ ਕਰਿਆ, ਮੰਤਰੀ ਦੀ ਮਿੰਨਤ ਕਰਿਆ ਜੀ। ਪ੍ਰਧਾਨ ਨੂੰ ਮੰਤਰੀ ਨੇ ਸਾਡੇ ਸਾਹਮਣੇ ਕਿਹਾ ਵੀ ਤੂੰ ਪਬਲਿਕ ਨਾਲ ਤੁਰ। ਹੁਣ ਅੱਗੇ ਦਾ ਪ੍ਰਧਾਨ ਨਾਲ ਤੁਰਨਾ, ਸਾਡੇ ਨਾਲ ਬਣਾਇਆ ਵਾ ਉਹ ਹੈ ਕੰਮ ਸਾਰੀ ਪਬਲਿਕ ਆਪ ਮੋਹਰਾ ਹੋ ਕੇ ਕਰਿਆ ਕਰਦੀ।
ਰਾਤ ਦੀ ਗੱਡੀ ਪ੍ਰਧਾਨ ਨਹੀਂ ਪੁੱਜਿਆ।
ਕਮੇਟੀਆਂ ਦੀ ਬਾਅਦ ਚ ਅੱਧੇ ਘੰਟੇ
ਪ੍ਰਧਾਨ ਹੁਣ ਸਾਡਾ ਦੁਪਹਿਰ ਨੂੰ 5 ਵਜੇ ਪੁੱਜਿਆ ਕਰਦਾ, 3 ਵਜੇ ਪ੍ਰਧਾਨ ਪੁੱਜਿਆ ਕਰਦਾ। ਸਵੇਰ ਕੱਲ ਦਾ ਰਾਤ ਦਾ ਕਾਂਡ ਹੋਇਆ, ਕੋਈ ਪ੍ਰਧਾਨ ਦੀ ਖੋਜ ਖਬਰ ਹੀ ਨਹੀਂ ਸੀ। ਹੁਣ ਪ੍ਰਧਾਨ ਸਾਡੇ ਕੋਲ 3 ਵਜੇ ਆਏ, ਕਹਿੰਦੇ 3 ਵਜੇ ਮੀਟਿੰਗ ਹੈ, ਤਾਂ ਗੱਲ ਹੋਣੀ। ਹੁਣ ਆਪੇ ਹਿਸਾਬ ਲਓ ਕਿੰਨਾ ਟਾਈਮ ਹੋ ਚੱਲਿਆ, 5 ਵੱਜ ਗਏ, ਹੁਣ ਤੱਕ ਪ੍ਰਧਾਨ ਨੂੰ ਕੋਈ ਗੱਲ ਖਬਰ ਕੋਈ ਨਹੀਂ। ਸਾਰੇ ਬੰਦੇ ਭੁੱਖੇ ਭਾਣੇ ਇੱਥੇ ਬੈਠੇ ਆ, ਕੋਈ ਕਿਸੇ ਨੂੰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ ਵੀ ਕਿਆ ਅੰਦਰ ਮੁੱਕੀ, ਕਿਆ ਨਹੀਂ ਹੈ, ਕਿਆ ਕੁਝ ਨਹੀਂ ਮਤਲਬ ਹੈ। ਹੁਣ ਆਹ ਸਿਆਣੇ ਬੰਦੇ ਖੜੇ, ਕੋਈ ਬਿਮਾਰ ਵੀ ਹੈ, ਕੋਈ ਸ਼ੂਗਰ ਵਾਲਾ ਵੀ, ਕੋਈ ਕੁਝ ਵੀ ਹੈ, ਕਿੰਨਾ ਦਵਾਈ ਖਾਣੀ, ਕੋਈ ਮਤਲਬ ਗੇਟ ਬਾਹਰ ਤੇ ਬੰਦ ਕੀਤਾ ਰਾ ਬੜਾ, ਨਾ ਕਿਸੇ ਨੂੰ ਜਾਣ ਦਿਆ ਕਰਦੇ ਨਾ ਆਣ ਦਿਆ ਕਰਦੇ।
ਕਿੰਨੇ ਕ ਬੰਦੇ ਇਕੱਠੇ ਹੋਏ ਜੀ ਇਸ ਵੇਲੇ ਤੇ?
ਭਾਈ ਆ ਤੁਹਾਡੇ ਸਾਹਮਣੇ ਹੀ ਆ ਬੰਦੇ ਦੇਖ ਲਓ ਸਾਰੀ ਯੂਨੀਅਨ, ਸਾਰੀ ਯੂਨੀਅਨ ਪੁੱਜੀ ਚੁੱਕੀ ਫਿਲਹਾਲ।
ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਤਾਂ ਇਕੱਠੇ ਹੋਏ ਹੋ, ਕੋਈ ਹੱਲ ਨਿਕਲੇਗਾ?
ਭਾਈ ਹੁਣ ਤੁਹਾਡੇ ਸਾਹਮਣੇ ਹੀ ਆ, ਹੱਲ ਤਾਂ ਸਾਨੂੰ ਲੱਗਦਾ ਨਹੀਂ ਕੋਈ ਨਿਕਲਦਾ ਜੀ, ਕੋਈ ਨਹੀਂ ਹਾਲੇ। ਭਾਈ ਬਹੁਤ ਵਾਰ ਪਹਿਲਾਂ ਹੀ ਮੀਟਿੰਗਾਂ ਹੋ ਗਈਆਂ, ਸਭ ਕੁਝ ਹੋ ਗਿਆ, ਉਹੀ ਰੰਡੀ ਰੋਣਾ ਹੋਣਾ, ਇਹੀ ਪਹਿਲਾਂ ਰਹਿਣਾ, ਇਹ ਤੋਂ ਵੱਧ ਕੋਈ ਹੱਲ
ਜੇ ਹਾਲਾਤ ਇਦਾਂ ਦੇ ਰਹੇ ਫੇਰ ਆਉਣ ਵਾਲਾ ਸਮਾਂ ਕਿਦਾਂ ਦਾ ਹੋਏਗਾ ਤੁਹਾਡਾ?
ਭਾਈ ਆਪੇ ਮਾਰਨੇ, ਫਾਂਸੀਆਂ ਲਾਣੇ ਨੂੰ ਥੈਂ ਹੋਣਾ, ਹੋਰ ਤਾਂ ਕੁਝ ਹੈ ਨਹੀਂ। ਵਿਆਜ ਪਰ ਕਿੰਨਾ ਗੱਡੀਆਂ ਚੱਕੀਆਂ, ਕਿਸ਼ਤਾਂ ਦੇਣੀਆਂ ਨਹੀਂ, ਆਪੇ ਵਿਆਜ ਬੈਂਕ ਵਾਲਿਆਂ ਨੇ ਲੁੱਟਣੇ ਆ ਕੇ, ਤੇ ਆਪੇ ਬੰਦਿਆਂ ਨੂੰ ਖੁਸ਼ ਮਾਰਨਾ ਹੀ ਤਾਂ ਹੋਰ ਕੀ ਕਰਨਾ ਜੀ।
ਠੀਕ ਹੈ, ਹੋਰ ਕੋਈ ਬੋਲਣਾ ਚਾਹੁੰਦਾ ਹੋਵੇ? ਬਿਲਕੁਲ ਦੱਸ ਦਿੰਦੇ ਹਾਂ ਕਿ ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ PCL ਯਾਨੀ ਕਿ ਪ੍ਰਾਈਮੋ ਕੈਮੀਕਲਜ਼ ਲਿਮਟਿਡ ਕੰਪਨੀ, ਜਿੱਥੇ ਕਿ ਟਰੱਕ ਸੁਸਾਇਟੀ ਦੇ ਜੋ ਮੈਂਬਰ ਹੈ ਉਹਨਾਂ ਵੱਲੋਂ ਇੱਕ ਭਾਰੀ ਇਕੱਠ ਕੀਤਾ ਗਿਆ ਹੈ। ਉਹਨਾਂ ਦਾ ਆਰੋਪ ਹੈ ਕਿ ਉਹਨਾਂ ਨੂੰ ਪ੍ਰੋਪਰ ਜੋ ਉਹਨਾਂ ਦਾ ਬਣਦਾ ਰੋਜ਼ਗਾਰ ਹੈ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦੇ ਹੋਏ ਅੱਜ ਉਹਨਾਂ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੇ ਉਹਨਾਂ ਨੇ ਦੱਸਿਆ ਕਿ ਬੀਤੀ ਰਾਤ 4 ਘੋੜੇ ਜੋ PCL ਵੱਲੋਂ ਭਰੇ ਜਾ ਰਹੇ ਸੀ ਉਹਨਾਂ ਨੂੰ ਰੋਕਿਆ ਗਿਆ, ਕਿਉਂਕਿ ਥੋੜੇ ਦਿਨ ਪਹਿਲਾਂ ਸੇਮ ਮੁੱਦਾ ਸੀ ਤਾਂ ਉਸ ਦੇ ਵਿੱਚ ਕਿਹਾ ਗਿਆ ਸੀ ਕਿ 25 ਗੱਡੀਆਂ ਤੋਂ ਬਾਅਦ ਇੱਕ ਘੋੜਾ PCL ਦਾ ਭਰੇਗਾ ਤੇ ਬੀਤੇ ਕੱਲ 25 ਤੋਂ 26 ਗੱਡੀਆਂ ਸ਼ਾਇਦ ਯੂਨੀਅਨ ਦੀਆਂ ਭਰੀਆਂ ਵੀ ਨਹੀਂ, ਪਰ PCL ਨੇ ਆਪਣੇ ਚਾਰ ਘੋੜੇ ਭਰ ਲਏ। ਉਸ ਤੋਂ ਬਾਅਦ ਰੋਸ ਹੋਇਆ ਤੇ ਦੇਰ ਰਾਤ ਉਹਨਾਂ ਘੋੜਿਆਂ ਨੂੰ ਰੋਕਿਆ ਗਿਆ ਤੇ ਵਿਵਾਦ ਵੱਧ ਗਿਆ। ਮੌਕੇ ਤੇ ਰਾਤ police ਵੀ ਦੱਸਿਆ ਜਾ ਰਿਹਾ ਕਿ ਪਹੁੰਚੀ ਹੈ ਤੇ ਹੁਣ ਵੀ ਥਾਣਾ ਮੁਖੀ SHO Rahul Sharma ਪਹੁੰਚੇ ਸਨ। ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਸ਼ਾਇਦ ਇਹ ਮਾਮਲਾ ਸੌਰਟ ਆਊਟ ਹੋ ਰਿਹਾ ਹੈ ਤੇ ਥੋੜੇ ਸਮੇਂ ਦੇ ਵਿੱਚ ਜੋ ਅਪਡੇਟ ਹੋਏਗੀ ਉਹ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਫਿਲਹਾਲ ਮੀਡੀਆ ਦੀ ਐਂਟਰੀ ਨੂੰ ਵੀ ਰੋਕਿਆ ਗਿਆ ਹੈ। ਕਿਤੇ ਨਾ ਕਿਤੇ ਵੱਡਾ ਸਵਾਲ ਜ਼ਰੂਰ ਹੈ ਕਿ ਜੇਕਰ ਮੀਡੀਆ ਦੀ ਐਂਟਰੀ ਨੂੰ ਇਸ ਤਰ੍ਹਾਂ ਰੋਕਿਆ ਜਾਂਦਾ ਹੈ ਤਾਂ ਜ਼ਰੂਰ ਜੋ ਮਾਮਲਾ ਹੈ ਉਹ ਜ਼ਰੂਰ ਗੜਬੜ ਹੈ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਵੇਲੇ ਵੱਡੀ ਅਪਡੇਟ nangal ਸ਼ਹਿਰ ਦੇ ਵਿੱਚ ਰੋਜ਼ਗਾਰ ਨੂੰ ਲੈ ਕੇ ਟਰੱਕ ਸੁਸਾਇਟੀ ਦੇ ਜੋ ਮੈਂਬਰ ਹੈ ਉਹ ਇਕੱਠੇ ਹੋਏ ਨੇ ਤੇ ਗੇਟ PCL ਦੇ ਬਾਹਰ ਖੜੇ ਨੇ ਤੇ ਇੱਕ ਟਿਕਟਕੀ ਲਗਾ ਕੇ ਆਸ ਦੇ ਵਿੱਚ ਬੈਠੇ ਨੇ ਕਿ ਸ਼ਾਇਦ ਕੋਈ ਚੰਗਾ ਸੁਨੇਹਾ ਅੰਦਰੋਂ ਆਏਗਾ, ਪਰ ਆਸ ਉਹਨਾਂ ਨੂੰ ਲੱਗਦਾ ਹੈ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਅਸੀਂ ਸਾਰਾ ਤੁਹਾਨੂੰ ਦਿਖਾਇਆ ਤੇ ਜੁੜੇ ਰਹਿਣਾ ਸਾਡੇ ਨਾਲ, ਸਾਰੀ ਅਪਡੇਟ ਅਗਲੀ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਆਖਿਰ ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਕੀ ਵੱਡੀ ਅਪਡੇਟ ਹੈ ਤੇ ਉਸ ਤੋਂ ਬਾਅਦ ਕੀ PCL ਵੱਲੋਂ ਜੋ ਘੋੜੇ ਭਰੇ ਗਏ ਨੇ ਉਹਨਾਂ ਨੂੰ ਯੂਨੀਅਨ ਵਾਲੇ ਬਾਹਰ ਕੱਢਣ ਦੇਣਗੇ ਜਾਂ PCL ਵਾਲੇ ਇਹਨਾਂ ਦੀ ਗੱਡੀਆਂ ਭਰਾਣਗੇ। ਮਾਮਲਾ ਸੈਂਸਿਟਿਵ ਹੈ। ਵੱਡੀ ਅਪਡੇਟ ਜ਼ਰੂਰ ਹੈ, ਭਾਵੇਂ ਟਰੱਕ ਸੁਸਾਇਟੀ ਦੇ ਜੋ ਪ੍ਰਧਾਨ ਹੈ ਉਹਨਾਂ ਦੇ ਨਾਲ ਮੀਟਿੰਗ ਚੱਲ ਰਹੀ ਹੈ, ਆਲਾ ਅਧਿਕਾਰੀ PCL ਦੇ ਮੀਟਿੰਗ ਦੇ ਵਿੱਚ ਨੇ ਤੇ ਇਸ ਤਰ੍ਹਾਂ ਇਹ ਕਿਹੜੀ ਮੁੱਦੇ ਤੇ ਆ ਕੇ ਇਹਨਾਂ ਦਾ ਸੌਰਟ ਆਊਟ ਹੋਵੇਗਾ ਤਾਂ ਕੁਝ ਸਮੇਂ ਦੇ ਵਿੱਚ ਪਤਾ ਲੱਗਦਾ ਹੈ ਕਿ ਫੈਸਲਾ ਹੁੰਦਾ ਹੈ ਜਾਂ ਫਿਰ ਇਹਨਾਂ ਦਾ ਪ੍ਰੋਟੈਸਟ ਅੱਗੇ ਵੱਧਦਾ ਹੈ। ਤੁਸੀਂ ਵੇਖ ਸਕਦੇ ਹੋ ਸੈਂਕੜੇ ਦੀ ਤਾਦਾਦ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ PCL ਦੇ ਬਾਹਰ ਗੱਡੀਆਂ ਨੂੰ ਰੋਕਿਆ ਗਿਆ ਹੈ ਤੇ ਵੱਡੀ ਅਪਡੇਟ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਆਪਣੀ ਹੱਕਾਂ ਦੀ ਲੜਾਈ ਲੜ ਰਹੇ ਇਹ PCL ਦੇ ਨਾਲ ਕੰਮ ਕਰ ਰਹੇ ਟਰੱਕ ਸੁਸਾਇਟੀ ਦੇ ਮੈਂਬਰਾਂ ਦੀ ਆਵਾਜ਼ ਉੱਪਰ ਤੱਕ ਪਹੁੰਚ ਸਕੇ ਤੇ ਇਹਨਾਂ ਨੂੰ ਬਣਦਾ ਇਨਸਾਫ ਮਿਲ ਸਕੇ।